ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਮਿਸਤਰੀ ਸਾਹਿਬ ਆਪਣੇ ਪਹੁੰਚ ਗਏ ਆ ਬਿਜਲੀ ਵਾਲੇ ਪਾਈਪਾਂ ਪਾਉਣ ਵਾਸਤੇ ਤੇ ਕਰਦੇ ਆਂਗੇ ਕੰਮ ਸ਼ੁਰੂ। ਸ਼ੁਰੂ ਕਰਤਾ ਵੈਸੇ ਕੰਮ, ਅੰਦਰ ਕਟਰ ਨਾਲ ਝਿਰੀਆਂ ਮਾਰੀ ਜਾਂਦੇ ਆ ਤੇ ਦਿਖਾਵਾਂਗੇ ਫਿਰ ਵੀਡੀਓ 'ਚ ਐਂਡ ਤੱਕ ਬਣੇ ਰਹੋ ਕਿ ਕਿਵੇਂ ਚੱਲਦਾ ਗਾ ਕੰਮ। ਆਪਾਂ ਵੀ ਪਹਿਲੀ ਵਾਰੀ ਇਹੋ ਕਰਨਾ ਤੇ ਪਹਿਲਾਂ ਜਦੋਂ ਘਰ ਪਾਇਆ ਸੀ ਉਦੋਂ ਮੈਂ ਸੀਗਾ ਛੋਟਾ ਤੇ ਕਿਸੇ ਦੇ ਤਾਂ ਜਾ ਕੇ ਹੁਣ ਆਪਾਂ ਦੇਖ ਨਹੀਂ ਸਕਦੇ। ਤੇ ਦਿਖਾਵਾਂਗੇ ਫਿਰ ਕਿਵੇਂ ਝਿਰੀਆਂ ਵੱਜਦੀਆਂ ਤੇ ਕਿਵੇਂ ਪਾਈਪਾਂ ਪੈਂਦੀਆਂ ਤੇ ਨਾਲ ਨਾਲ ਆਪਾਂ ਵੀ ਫਿਰ ਉਹ ਕਰਾਂਗੇ, ਸਿੱਖਾਂਗੇ। ਸਮਝ ਲਓ ਸਿੱਖਣ ਵਾਲਾ ਕੰਮ ਹੀ ਹੋ ਜਾਂਦਾ ਜਦੋਂ ਦੇਖੀਏ ਨਾ। ਤੇ ਦੇਖਾਂਗੇ ਜਿਹੜਾ ਆਪਣੇ ਕੰਮ ਕਰਨ ਵਾਲਾ ਹੋਇਆ ਉਹ ਵੀ ਕਰਾਂਗੇ। ਤੇ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤੇ ਦਿਖਾਵਾਂਗੇ ਕਿਹੜੇ ਕਿਹੜੇ ਕੰਮ ਕਾਰ ਆਪਾਂ ਕਰਦੇ ਹਾਂ। ਲਓ ਜੀ, ਕਰਤਾ ਕੰਮ ਸ਼ੁਰੂ। ਠਾ ਦੀ ਗਰਦ। ਲਓ ਜੀ, ਉਧਰ ਚੱਲ ਰਿਹਾ ਗਾ ਅੰਦਰ ਝਿਰਗਾਂ ਮਾਰਨ ਦਾ ਕੰਮ ਤੇ ਡੈਡੀ ਕਰੀ ਜਾਂਦਾ ਇਮਲੀ ਛਿੜਕੀ ਜਾਂਦਾ। ਅੱਜ ਮੁਕਾ ਦਿੰਨੇ ਆ ਇਮਲੀ। ਬਾਬਾ ਉਹੀ ਕੰਮ ਕਰੀ ਜਾਂਦਾ ਜਿਹੜਾ ਇੱਟਾਂ ਵਾਲਾ, ਇੱਟਾਂ ਘੜਨ ਵਾਲਾ ਸਾਰਿਆਂ ਨੂੰ। ਕਿੰਨੀਆਂ ਕੁ ਰਹਿ ਗਈਆਂ? ਆਹੀ ਰਹਿ ਗਈਆਂ ਹਨਾ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੱਕਦੇ ਕਰਾਂ ਘਰ ਘੜਦੇ। ਇੱਕ ਕਮਰੇ 'ਚ ਝਿਰੀਆਂ ਮਾਰੀ ਜਾਂਦੇ ਆ, ਇੱਕ ਇੱਧਰ ਮਾਰਦੀ ਝਿਰੀ, ਇੱਧਰ ਮੈਂ ਕੱਢੀ ਜਾਂਦਾ ਪਿੱਛੇ ਪਿੱਛੇ ਛੈਣੀ ਹਥੌੜੇ ਨਾਲ।
ਇਹ ਮੂਹਰੇ ਕੱਢ ਮਸ਼ੀਨ। ਬੈੱਡਰੂਮ 'ਚ ਕੱਢਤੀਆਂ ਚਿਰੀਆਂ ਇੱਧਰ, ਇਹ ਦੋ ਇੱਧਰ ਤਾਂ ਤੱਕ। ਇਹ ਆ ਇੱਧਰ ਲੱਗੂਗਾ ਬੋਰਡ। ਇੱਧਰ ਪਿਆ ਕਟਰ।
ਕਰਨਾ ਪੈਂਦੀ ਹੈ ਕਾਰਵਾਈ ਫਿਰ।
ਹੂੰ। ਲਓ ਜੀ, ਕਮਰਿਆਂ ਵਿੱਚੋਂ ਦੀ ਹੁੰਦੇ ਹੋਏ, ਝਿਰੀਆਂ ਮਾਰਦੇ ਹੋਏ ਪੌੜੀਆਂ ਚੜ੍ਹਨ ਲੱਗੇ ਆ। ਦੇਖੋ ਕਰਾਂ ਇੱਧਰ ਧੂੜ ਪੱਟੀ ਪਈ ਆ ਕਹਿੰਦੇ। ਇਹ ਸਪਲਾਈ ਤਾਹਾਂ ਜਾਊਗੀ, ਤਾਹਾਂ ਲੈ ਕੇ ਜਾਣੀ ਹੈ ਇਹ ਸਪਲਾਈ ਇੱਧਰ ਦੀ। ਆਹ ਮੋਰਾ ਕੱਢਿਆ ਜਿਹੜਾ ਹੈਲਟੀ ਨਾਲ, ਇਹਦੇ ਨਾਲ ਆਹ ਮਸ਼ੀਨ ਆ। ਮਾਮਾ ਮੂਹਰੇ ਮੂਹਰੇ ਕਰੀ ਜਾਂਦਾ ਆਹ ਕਟਰਨਾ ਤੇ ਮੈਂ ਪਿੱਛੇ ਪਿੱਛੇ ਭੜਕਾਈ ਆਉਣਾ ਛੈਣੀ ਹਥੌੜੇ ਨਾਲ। ਹਾਂਜੀ, ਆਪਾਂ ਲੱਗੇ ਸੀਗੇ ਸਟੋਰ ਚੋਂ। ਸਟੋਰ 'ਚ ਇੱਧਰ ਇੱਕ ਝਿਰੀ ਮਾਰੀ ਇੱਧਰ, ਫੇਰ ਪਹੁੰਚ ਗਏ ਸੀ ਆਪਾਂ ਇੱਧਰ ਨਾਲ ਦੇ ਕਮਰੇ 'ਚ, ਬੈੱਡਰੂਮ 'ਚ। ਇੱਧਰ ਝਿਰੀਆਂ ਮਾਰੀਆਂ, ਇੱਧਰ ਆਹ ਝਿਰੀ ਮਾਰੀ, ਇੱਥੇ ਬੈੱਡ ਲੱਗਣਗੇ, ਦੋ ਬੋਰਡ ਲੱਗਣਗੇ ਚਾਰਜ ਚੂਰਜ ਵਾਸਤੇ। ਤੇ ਇੱਧਰ ਇੱਕ ਹੈਗਾ ਕੇਬਲ ਦਾ ਟੀ ਵੀ ਵਾਸਤੇ ਤੇ ਇੱਕ ਦੂਜਾ ਬੋਰਡ ਆਹ ਲਾਈਟ ਵਾਸਤੇ। ਫੇਰ ਆਪਾਂ ਪਹੁੰਚ ਗਏ ਸੀ ਦੂਸਰੇ ਬੈੱਡਰੂਮ 'ਚ। ਉਵੇਂ ਇੱਧਰ ਆ ਬੈੱਡਾਂ ਦੇ ਥੱਲੇ ਉਹ ਕੋਲੇ ਦੋ ਬੋਰਡ ਲੱਗਣਗੇ ਤੇ ਇੱਧਰ ਇੱਕ ਕੇਬਲ ਵਾਲਾ, ਇੱਕ ਟੀ ਵੀ ਵਾਲਾ ਸਾਹਮਣੇ। ਆਹ ਆ ਗਿਆ ਬੋਰਡ ਦਾ, ਠੀਕ ਆ। ਤੇ ਉਦੋਂ ਬਾਅਦ ਆਪਾਂ ਕੱਢੇ ਇੱਧਰਲੇ, ਆਹ ਸਪਲਾਈ ਉੱਧਰ ਤਾਹਾਂ ਜਾਊਗੀ ਮਮਟੀ 'ਚ। ਉਦੋਂ ਬਾਅਦ ਆਪਾਂ ਕੱਢੀਆਂ ਡਰਾਇੰਗ ਰੂਮ ਦੀਆਂ ਚਿਰੀਆਂ। ਆਹ ਬੋਰਡ ਦੀ ਹੈਗੀ, ਆਹ ਵੈਸੇ ਲਾਤਾ ਐਕਸਟਰਾ ਬੋਰਡ। ਆਹ ਦੋ ਲਾਈਟਾਂ ਵਾਲੇ ਆ, ਇੱਕ ਇੱਧਰ ਲਾਈਟ ਲੱਗੂ ਤੇ ਇੱਕ ਲਾਈਟ ਲੱਗੂ ਇੱਧਰ ਹੋ ਉੱਥੇ। ਫਿਰ ਕੱਢੀਆਂ ਆਪਾਂ ਰਸੋਈ ਦੀਆਂ ਝਿਰੀਆਂ। ਆਹ ਬੋਰਡ ਲਾਤਾ ਫਰਿੱਜ ਵਾਸਤੇ, ਉੱਧਰੋਂ ਲਾਤਾ ਆਪਾਂ ਚੁੱਲ੍ਹਾ ਚਾਲ੍ਹਾ ਕਈ ਵਾਰੀ ਮਿਕਸੀ ਮੁਕਸੀ ਚਲਾਉਣ ਵਾਸਤੇ। ਤੇ ਆਹ ਬੋਰਡ ਆ ਗਿਆ ਵੈਸੇ, ਆਹ ਚੁੰਡ 'ਚ ਉਹ ਵੀ ਲੱਗੂਗਾ ਭਾਂਡੇ ਭੂੰਡੇ ਧੋਣ ਵਾਲਾ। ਤੇ ਤਾਂ ਉਹ ਵੀ ਪਾਈਪ ਪਾਈ ਵੀ ਹੈਗੀ, ਉੱਥੋਂ ਪਾਣੀ ਵਾਲੀਆਂ ਪਾਈਪਾਂ ਕੱਢਾਂਗੇ। ਤੇ ਹੁਣ ਆਪਾਂ ਪਹੁੰਚ ਗਏ ਲੌਬੀ 'ਚ।
ਲੋਬੀ 'ਚ ਇੱਕ ਇੱਕ ਇੱਧਰ ਲਾਈਟ ਲੱਗੂ, ਇੱਕ ਇੱਧਰ ਬੋਰਡ ਲਾਉਣਾ। ਦੇਖਦੇ ਹਾਂ ਅੱਜ ਕਿੰਨਾ ਕੰਮ ਹੁੰਦਾ ਗਾ, ਬਾਕੀ ਕੱਲ੍ਹ ਨੂੰ ਕਰਾਂਗੇ। ਬਾਬਾ ਇੱਧਰ ਲੱਗਿਆ ਹੋਇਆ ਇੱਟਾਂ ਕੱਢਣ ਤੇ ਇੱਧਰ ਵੀ ਲੱਗਣਗੇ। ਇੱਥੇ ਮੇਨ ਸਪਲਾਈ ਆ, ਪੋਰਚ 'ਚ ਮੇਨ ਸਪਲਾਈ ਕੱਢਾਂਗੇ, ਇੱਥੇ ਬੋਰਡ ਲੱਗੂਗਾ। ਦੇਖਦੇ ਹਾਂ ਅੱਜ ਜਿੰਨਾ ਨਿਬੜਦਾ, ਬਾਕੀ ਕਰਾਂਗੇ ਕੱਲ੍ਹ ਨੂੰ। ਹਾਂਜੀ, ਆਪਣਾ ਫੈਨ ਬਾਕਸ ਗੁਮਾਚ ਗਿਆ, ਤੇ ਪੈ ਗਿਆ ਮਾਲ।
ਤੇ ਆ ਜਿਹੜਾ ਪਾਸੇ ਤੇ ਵਿੱਚ ਐਵੇਂ ਪੱਟੀ ਗਿਆ।
ਹੁਣ ਤਾਂ ਲੱਭ ਗਿਆ ਵੈਸੇ, ਉਹ ਲਾ ਦਾਂਗੇ ਸੀਮੈਂਟ ਉਹਨਾਂ ਕੁ।
ਭੇਜੀ ਦਾ ਸਹੀ ਗੱਲ।
ਕਿੰਨਾ ਕਿੰਨਾ ਇੰਚੀ ਇੰਚੀ ਮਾਲ ਚੜਿਆ ਪਿਆ। ਇੱਧਰ ਤਾਂ ਲੱਭ ਲਿਆ, ਆ ਲੋਬੀ ਵਾਲਾ, ਇਹਦੇ ਵੀ ਮਾਲ ਪੈ ਗਿਆ ਸੀ।
ਕੱਢਣ ਨੂੰ ਚੰਗੀ ਤਰ੍ਹਾਂ।
ਹਾਂਜੀ, ਫੈਨ ਬਾਕਸ ਲੁੱਕ ਗਏ ਸੀਗੇ ਵਿੱਚ ਇੱਕ ਦੋ, ਆਹ ਇੱਥੋਂ ਵਾਲਾ ਵੀ ਉਹ ਕਰ ਲਿਆ, ਲੱਭ ਲਿਆ। ਮਗਰੋਂ ਬੱਜਰੀ ਸੁੱਕ ਜਾਂਦੀ ਹੈ, ਮਗਰੋਂ ਪਤਾ ਨਹੀਂ ਲੱਗਦਾ। ਤੇ ਇੱਕ ਇੱਧਰ ਇੱਕ ਬੜਾ ਔਖਾ ਲੱਭ- ਲੱਭਿਆ ਡਰਾਇੰਗ ਰੂਮ ਵਾਲਾ। ਤੇ ਚਲੋ ਠੀਕ ਹੈ ਜੀ, ਤੇ ਆਪਾਂ ਕਿਰਾਂ ਝਰੀਆਂ ਝੁਰੀਆਂ ਅੱਜ ਕੱਢਤੀਆਂ, ਪੋਰਚ 'ਚ ਰਹਿ ਗਈਆਂ ਤੇ ਬਾਥਰੂਮ 'ਚ ਰਹਿ ਗਈਆਂ ਤੇ ਲੋਬੀ 'ਚ ਵੀ ਹਜੇ ਰਹਿੰਦੀਆਂ, ਇੱਕ ਹੀ ਝੁਰੀ ਮਾਰੀ ਹੈ। ਤੇ ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਸੀ, ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।